ਜਿਹੜੇ ਤੁਸੀਂ ਅੱਜ ਪੱਟਾਂ ਤੇ ਹੱਥ ਮਾਰ ਮਾਰ ਕੇ ਲਲਕਾਰੇ ਮਾਰਦੇ ਹੋ, ਪੰਜਾਬੀਆਂ ਨੂੰ ਚਿੜਾਉਂਦੇ ਹੋ, ਆਪਣੇ ਆਪ ਨੂੰ ਪੰਜਾਬੀ ਦੱਸਦੇ ਹੋ, ਤੁਹਾਡਾ ਪੰਜਾਬ ਨਾਲ ਤਾਂ ਕੋਈ ਇਤਿਹਾਸ ਹੈ ਨਹੀਂ। ਨਾ ਤੁਸੀਂ ਪੰਜਾਬ ਦੇ ਜੰਮੇ ਪਲੇ, ਨਾ ਤੁਹਾਡਾ ਪੰਜਾਬ ਨਾਲ ਕੋਈ ਇਤਿਹਾਸ, ਨਾ ਤੁਸੀਂ ਅੱਗੇ ਪੰਜਾਬੀਆਂ ਲਈ ਕੁਝ ਕਰ ਰਹੇ ਆ। ਜਿਹੜੀ ਤੁਸੀਂ ਅੱਜ ਵੀਡੀਓ ਬਣਾ ਕੇ ਸਾਬਤ ਕਰਨ ਲੱਗੇ ਹੋਏ ਆ ਕਿ ਦੇਖੋ ਜੀ, ਮੇਰੇ ਤੇ ਕਿਸਾਨੀ ਵਾਲਾ ਐਲੀਗੇਸ਼ਨ ਲਾਇਆ, ਕਿਸਾਨੀ ਐਲੀਗੇਸ਼ਨ ਛੱਡ ਵੀ ਦਈਏ, ਇਹ ਤੇ ਉਸ ਤੋਂ ਵੱਡੇ ਐਲੀਗੇਸ਼ਨ ਆ। ਚਰਿੱਤਰਹੀਣ ਹੈ ਇਹ ਬੰਦਾ, ਔਰਤਾਂ ਦੇ ਨਾਲ ਖੇਹ ਖਾਣ ਵਾਲਾ ਬੰਦਾ। ਇਹ ਜਿਹੜਾ ਰਾਖੀ ਸਾਵੰਤ ਵਾਲਾ ਕਿੱਸਾ, ਉਹ ਤਾਂ ਚਲੋ ਪਬਲਿਕਲੀ ਆ। ਜਦੋਂ ਦਿੱਲੀ ਅਸੀਂ ਜਵਾਨ ਹੁੰਦੇ ਸੀ, ਉਹਨਾਂ ਦਿਨਾਂ ਦੇ ਵਿੱਚ ਇਹ ਨਵਾਂ ਨਵਾਂ ਫਾਈਨੈਂਸਰ ਦਾ ਕੰਮ ਕਰਨਾ ਇਹਨੇ ਸ਼ੁਰੂ ਕੀਤਾ। ਇਹ ਰੋਜ਼ ਕੋਈ ਨਾ ਕੋਈ ਮੰਡੀਰ ਦੇ ਅੜਿੱਕੇ ਆਇਆ ਹੁੰਦਾ ਸੀਗਾ। ਅੱਛਾ। ਤੇ ਇਹਦੇ ਕਈ ਵਾਰੀ ਅਸੀਂ ਜੁੰਡੇ ਖੁੱਲ੍ਹਣ ਤੋਂ ਬਚਾਏ ਵੀ ਹੈ ਤੇ ਕਈ ਵਾਰ ਪਵਾਏ ਵੀ ਹੈ। ਅੱਛਾ। ਕਾਲਜ ਵਿੱਚ ਇਹਨੇ ਜੀ ਇਹੀ ਫੁਕਰਾਗਿਰੀ, ਜਦੋਂ ਇਹ ਗਾਣੇ ਗੁਣਿਆਂ 'ਚ ਪਿਆ ਤੇ ਉੱਥੇ ਨਾ ਇਹਨੇ ਕੁੜੀ ਦੇ ਨਾਲ ਨਾ ਕੁਛ ਅਸ਼ਲੀਲ ਹਰਕਤ ਕੀਤੀ ਤੇ ਨਾਲ ਮੁੰਡਿਆਂ ਨੇ ਨਾ ਇਹਦੇ ਉਹੀ ਜਿਹੜੇ ਬੱਬੂ ਮਾਨ ਵਰਗੇ ਨੇ ਪੱਟੇ ਖਿਲਾਰੇ ਹੁੰਦੇ ਸੀ ਨਾ, ਉਹ 'ਚ ਹੀ ਹੱਥ ਪਾ ਪਾ ਕੇ ਇਹਨੂੰ ਪੈਰਾਂ 'ਚ ਲੈ ਲੈ ਕੁੱਟਿਆ। ਅੱਛਾ। ਤੇ ਬੜੀ ਵਾਰ ਇਸ ਬੰਦੇ ਨੇ ਜਨਾਨੀ ਬਾਜੀ ਪਿੱਛੇ ਛਿੱਤਰ ਖਾਧੇ। ਅੱਛਾ। ਪਰਿਵਾਰ ਵਿੱਚ ਵੀ ਇਹ ਬਦਨਾਮ ਬੰਦਾ ਹੈਗਾ। ਇਹਨਾਂ ਦੇ ਪਰਿਵਾਰ ਦੇ ਚਲੋ ਬਾਕੀ ਜੀਆਂ ਦੇ ਬਾਰੇ ਵੀ ਤੁਹਾਨੂੰ ਥੋੜ੍ਹਾ ਜਿਹਾ ਹਿੰਟ ਦੇ ਦਿੰਦਾ। ਇਹ ਕੋਈ ਬਹੁਤੇ ਰੱਜੇ ਪੁੱਜੇ ਬੰਦੇ ਨਹੀਂ ਸੀਗੇ, ਮੰਗ ਖਾਣੇ ਬੰਦੇ ਸੀਗੇ। ਨਾ ਇੰਗਲੈਂਡ ਜਾਣਾ ਸ਼ੁਰੂ ਕੀਤਾ ਇਹਨਾਂ ਲੋਕਾਂ ਨੇ। ਇੰਗਲੈਂਡ ਵਿੱਚ ਵੀ ਨਾ ਇਹਨਾਂ ਨੇ ਝੂਠੀ ਜਨਮ ਪੱਤਰੀਆਂ ਬਣਾਉਣੀਆਂ, ਨਗਾਂ ਵਾਲੀਆਂ ਮੁੰਦਰੀਆਂ ਵੇਚਣੀਆਂ, ਲੋਕਾਂ ਦੇ ਹੱਥ ਪੜਨੇ, ਉੱਥੇ ਵੀ ਗੋਰਿਆਂ ਨੇ ਢਾਹ ਲਏ। ਅੱਛਾ। ਉੱਥੇ ਵੀ ਗੋਰਿਆਂ ਨੇ ਢਾਹ ਲਏ, ਉੱਥੇ ਵੀ ਉਹਨਾਂ ਦਾ ਜੁੰਡਾ ਚੰਗਾ ਖਿਲਾਰਿਆ। ਇਹਦਾ ਭਰਾ ਤੇ 7 ਸਾਲ ਲਈ ਡਿਪੋਰਟ ਹੋਇਆ, 7 ਸਾਲ ਉਹਨੂੰ ਵੀਜ਼ਾ ਨਹੀਂ ਦਿੱਤਾ ਇੰਗਲੈਂਡ ਦੀ ਗਵਰਨਮੈਂਟ ਨੇ। ਅੱਛਾ। ਕਿ ਇਹ ਬੰਦਾ ਇੰਗਲੈਂਡ ਦੇ ਵਿੱਚ ਰਹਿਣ ਦੇ ਲਾਇਕ ਨਹੀਂ ਹੈਗਾ, ਇਹ ਇੱਥੇ ਆ ਕੇ ਮਾਹੌਲ ਖਰਾਬ ਕਰਦੇ, ਸੜਕਾਂ ਦੇ ਵਿੱਚ ਜਿਹੜੀਆਂ ਭੀਖਾਂ ਮੰਗਦੇ ਆ। ਅੱਛਾ। ਅੱਜ ਕਹਿੰਦਾ ਮੈਂ ਘੋੜੀਆਂ ਰੱਖਦਾ, ਮੈਂ ਕਾਲੀਆਂ ਗੱਡੀਆਂ ਰੱਖਦਾ, ਮੈਂ ਫਲਾਨਾ, ਮੈਂ ਢਮਕਾਨਾ। ਤੂੰ ਕਿੱਥੋਂ ਰੱਖਦਾ, ਸਾਨੂੰ ਵੀ ਤਾਂ ਪਤਾ ਨਾ। ਇਹਨਾਂ ਨੇ ਜੀ ਬੜੇ ਲੰਬੇ ਸਮੇਂ ਜੀ ਇਹੋ ਜਿਹੇ ਕੰਮ ਕੀਤੇ ਜਿਹੜੇ ਕਿ ਇੱਕ ਬਤੌਰ ਸਿੱਖ ਨੂੰ, ਪੰਜਾਬੀ ਨੂੰ ਨਹੀਂ ਕਰਨੇ ਚਾਹੀਦੇ। 1984 ਦੇ ਪੀੜਤਾਂ ਦੇ ਵਿੱਚ ਇਹਨਾਂ ਦੀ ਮਾਤਾ ਆਪਣੇ ਜਿਉਂਦੇ ਪਤੀ ਨੂੰ ਮਰਿਆ ਦੱਸ ਕੇ ਉਹਦਾ ਹਰਜਾਨਾ ਲੈਂਦੀ ਰਹੀ। ਅੱਛਾ। ਜਿਹਦਾ ਬਾਅਦ ਵਿੱਚ ਕਲੇਸ਼ ਪਿਆ ਰਿਹਾ। ਅੱਛਾ। ਇਹ ਉਸ ਪਰਿਵਾਰ ਚੋਂ ਆ। ਫਿਰ ਗਰੀਬੀ ਇੰਨੀ ਪਰਿਵਾਰ ਦੇ ਅੰਦਰ, ਅੱਤ ਦੀ ਗਰੀਬੀ ਜਿਹਨੂੰ ਕਹਿੰਦੇ ਨਾ, ਅੱਤ ਦੀ ਗਰੀਬੀ ਇਹਨਾਂ ਦੇ ਪਰਿਵਾਰ ਵਿੱਚ ਕਿ ਇਹ ਝੂਠੀਆਂ ਜਗਰਾਤੇ ਦੀਆਂ ਪਰਚੀਆਂ ਕੱਟਣ ਵਾਲਾ ਪਰਿਵਾਰ ਤੇ ਉਹਦੇ ਨਾਲ ਇਹ ਗੁਜ਼ਰ ਬਸਰ ਕਰਨ ਵਾਲੇ ਲੋਕ ਸੀਗੇ। ਤੁਸੀਂ ਉਸ ਕੌਮ ਦੇ ਉੱਤੇ ਇਦਾਂ ਦੇ ਐਲੀਗੇਸ਼ਨ ਦਾਗ ਤੇ ਨਾ ਲਵਾਓ, ਜਿਹੜੀਆਂ ਚੀਜ਼ਾਂ ਦੇ ਕਰਕੇ ਸਾਨੂੰ ਲੋਕੀ ਕਹਿਣ ਕਿ ਯਾਰ ਇਹ ਬੰਦਾ ਤੁਹਾਡੇ ਆਪਣੇ ਆਪ ਨੂੰ ਸਿੱਖਾਂ ਚੋਂ ਦੱਸਦਾ, ਪੰਜਾਬੀਆਂ ਦੱਸਦਾ, ਤੇ ਇਹ ਤੁਹਾਡੇ ਬਾਰੇ ਇਸ ਤਰੀਕੇ ਦੀ ਰਾਏ ਪੇਸ਼ ਕਰਦਾ ਤੇ ਅੰਮ੍ਰਿਤਪਾਲ ਮਹਿਰੋਂ ਨੂੰ ਟਿੱਕਾ ਟਿੱਪਣੀ ਕਰਨ ਡਿਆ। ਦੇਖੋ, ਕਮਲ ਕੌਰ ਇਹਨੂੰ ਸੂਟ ਕਰਦੀ ਹੋਊਗੀ, ਭਾਬੀ ਜਿਹੜੀ ਸੀ, ਹਨਾ, ਉਹਦੇ ਨਾਲ ਵੀ ਕੋਈ ਇਹਦੀ ਵੀਡੀਓ ਨਾ ਆ ਜਾਵੇ। ਜਿੱਦਾਂ ਦੇ ਇਹਨਾਂ ਹਾਲਾਤ ਦਿਸਦੇ ਆ, ਜਿੱਦਾਂ ਦੇ ਇਹਦੇ ਪਿੱਛੇ ਬੈਕਗਰਾਉਂਡ ਨਾਲ ਜਿਹੜੀਆਂ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਦੱਸ ਰਿਹਾ ਜਾਂ ਤੁਸੀਂ ਵੀ ਆਪਣੇ ਇੱਕ ਪੋਡਕਾਸਟ 'ਚ ਦੱਸੀਆਂ, ਜਿਹੜਾ ਇਹਨੇ ਬਾਹਰ ਵਿਦੇਸ਼ ਦੀ ਧਰਤੀ ਤੇ ਵੀ ਇੱਕ ਔਰਤ ਦੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹਦੇ ਬਾਰੇ ਵੀ ਦੁਨੀਆ ਜਾਣਦੀ ਹੈ। ਇਹਦਾ ਭਰਾ ਕਬੂਤਰਬਾਜੀ 'ਚ ਪਟਿਆਲੇ 'ਚ ਕਿੰਨਾ ਲੰਬਾ ਕੇਸ ਚੱਲਦਾ ਰਿਹਾ, ਦਲੇਰ ਮਹਿੰਦੀ ਤੱਕ ਨੂੰ ਸੰਮਨ ਹੋਏ। ਮਤਲਬ ਪੈਸੇ ਦੀ ਲਾਲਚ ਦੇ ਨਾਲ ਨਾਲ ਇੱਕ ਗਿਰਿਆ ਹੋਇਆ ਕਿਰਦਾਰ ਵੀ ਇਹਨਾਂ ਦੇ ਨਾਲ ਹੀ ਹੈ। ਉਸ ਦੇ ਬਾਵਜੂਦ ਕਹਿਣ ਕਿ ਜੀ ਮੇਰੇ ਬਾਰੇ ਪਹਿਲੇ ਜਾਣ ਲਓ, ਫੇਰ ਮੇਰੇ ਬਾਰੇ ਦੱਸਿਓ।
Punjabi ਸਿੰਗਰ ਮੀਕਾ ਸਿੰਘ ਹੋਰਾਂ ਵੱਲੋਂ ਲਗਾਤਾਰ, ਚਾਹੇ ਉਹ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਣ ਜਾਂ ਫਿਰ ਪੰਜਾਬੀ ਮਸ਼ਹੂਰ ਸਿੰਗਰ ਦਲਜੀਤ ਦੋਸਾਂਝ ਹੋਰਾਂ ਦੇ ਉੱਪਰ ਟਿੱਪਣੀ ਕਰਨ ਨੂੰ ਜਿਹੜਾ ਹੈਗਾ ਹੈ ਉਹ ਪਿੱਛੇ ਨਹੀਂ ਹਟ ਰਹੇ ਨੇ। ਮਿਕਾ ਸਿੰਘ ਵੱਲੋਂ ਲਗਾਤਾਰ ਚਾਹੇ ਉਹ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਣ ਜਾਂ ਫਿਰ ਦਲਜੀਤ ਦੋਸਾਂਝ ਹੋਣ ਜਾਂ ਫਿਰ ਉਸ ਤੋਂ ਅਲੱਗਾ, ਉਹਨਾਂ ਸਾਰਿਆਂ ਦੇ ਉੱਪਰ ਵੱਖ-ਵੱਖ ਤਰੀਕੇ ਦੇ ਨਾਲ ਟਿੱਪਣੀ ਕੀਤੀ ਜਾ ਰਹੀ ਹੈ, ਜਿਸ ਤੋਂ ਹੁਣ ਲਗਾਤਾਰ ਸਿੱਖ ਜਥੇਬੰਦੀਆਂ ਜਿਹੜੀਆਂ ਨੇ ਉਹ ਰੋਸ ਦੇ ਵਿੱਚ ਨੇ। ਸਿੱਖ ਜਥੇਬੰਦੀਆਂ ਇੰਨੀਆਂ ਕੁ ਰੋਸ ਦੇ ਵਿੱਚ ਨੇ ਕਿ ਉਹਨਾਂ ਵੱਲੋਂ ਹੁਣ ਇਹ ਤੈਅ ਕਰ ਲਿਆ ਗਿਆ ਹੈ ਕਿ ਬਈ ਹੁਣ ਮਿਕਾ ਸਿੰਘ, ਜੋ ਕਿ ਆਪਣੇ ਆਪ ਨੂੰ ਪੰਜਾਬੀ ਸਰਦਾਰ ਕਹਾਉਂਦਾ ਹੈ, ਉਸ ਦੇ ਖੁਲਾਸੇ ਕਰਨੇ ਸ਼ੁਰੂ ਕਰ ਦਿੱਤੇ ਹੈਗੇ ਨੇ। ਸਾਡੇ ਨਾਲ ਆਵਾਜ਼ੇ ਕੌਮ ਜਥੇਬੰਦੀ ਦੇ ਸਪੋਕਸਪਰਸਨ ਹਰਜਿੰਦਰ ਸਿੰਘ ਜਿੰਦਾ ਹੋਰੀ ਨਾਲ ਹੈਗੇ ਨੇ, ਗੱਲਬਾਤ ਕਰਦੇ ਹਾਂ। ਪਹਿਲਾਂ ਸਵਾਗਤ ਕਰਦੇ ਹਾਂ, ਬਹੁਤ ਬਹੁਤ ਸਵਾਗਤ ਹੈ, ਸ਼ੁਕਰੀਆ ਸਮਾਂ ਦੇਣ ਦੇ ਲਈ।
ਤੁਹਾਡਾ ਵੀ।
ਮਿਕਾ ਸਿੰਘ ਹੋਰੀ ਸਿੱਧਾ ਸਿੱਧਾ ਟਾਰਗੇਟ ਕਰਦੇ ਪਏ ਨੇ ਕਿ ਵੀ ਦਲਜੀਤ ਦੋਸਾਂਝ ਹੋਰੀ ਅਤੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਦੇ ਉੱਪਰ ਜੋ ਟਿੱਪਣੀਆਂ ਉਹਨਾਂ ਵੱਲੋਂ ਕੀਤੀਆਂ ਗਈਆਂ, ਜਿਸ ਤਰੀਕੇ ਦੇ ਨਾਲ ਟਿੱਪਣੀਆਂ ਕੀਤੀਆਂ ਗਈਆਂ, ਪਹਿਲਾਂ ਤਾਂ ਉਹਨਾਂ ਟਿੱਪਣੀਆਂ ਨੂੰ ਕਿਵੇਂ ਦੇਖਦੇ ਹੋ? ਬਾਅਦ ਦੇ ਵਿੱਚ ਦੂਜੀ ਫਰਦਰ ਗੱਲ।
ਜਿੱਦਾਂ ਤੁਸੀਂ ਉੱਦਾਂ ਮੈਨੂੰ ਇੰਟਰੋਡਿਊਸ ਕੀਤਾ, ਮੈਂ ਫਿਰ ਵੀ ਥੋੜ੍ਹਾ ਜਿਹਾ ਆਪਣੇ ਇੰਟਰੋਡਕਸ਼ਨ ਵਿੱਚ ਥੋੜ੍ਹੀ ਬਿਹਤਰੀ ਕਰ ਦੇਵਾਂ ਤਾਂ ਕਿ ਜਦੋਂ ਮੈਂ ਹੁਣ ਗੱਲ ਰੱਖਾਂ, ਇਹ ਗੱਲ ਮਿੱਕੇ ਤੱਕ ਜਾਵੇ ਤੇ ਉਹਨੂੰ ਇਹ ਪਤਾ ਲੱਗ ਜਾਵੇ ਕਿ ਮੇਰੀ ਜਿਹੜੀ ਆਇਡੈਂਟੀਟੀ ਹੈਗੀ ਹੈ ਤੇ ਜੇ ਉਹ ਮੈਂ ਉਹਦੇ ਬਾਰੇ ਕਹਿਣ ਲੱਗਾ ਤਾਂ ਉਹਦੇ ਵਿੱਚ ਕਿੰਨੀ ਔਥੈਂਟਿਸਿਟੀ ਹੈ। ਤੁਹਾਨੂੰ ਜਿੱਦਾਂ ਮੇਰੇ ਨਾਲ ਦੇ ਨਜ਼ਦੀਕੀਆਂ ਨੂੰ ਪਤਾ ਹੀ ਹੈਗਾ ਕਿ ਮੇਰੀ ਜੰਮਪਲ ਦਿੱਲੀ ਦੀ ਹੈ। ਜੀ। ਤੇ ਮੈਂ ਬੜੇ ਲੰਬੇ ਸਮੇਂ ਦਿੱਲੀ ਰਿਹਾ, ਕਾਰੋਬਾਰ ਕਰਕੇ ਮੈਂ ਪੰਜਾਬ ਆਇਆ ਤੇ ਉਸ ਤੋਂ ਬਾਅਦ ਮੇਰੀ ਜ਼ਿੰਦਗੀ ਪੰਜਾਬ 'ਚ ਨਵੀਂ ਸ਼ੁਰੂ ਹੋਈ। ਤੇ ਮੇਰਾ ਪਿੱਛੇ ਇੱਕ ਇਤਿਹਾਸ ਹੈ ਸਾਰੀ ਚੀਜ਼ਾਂ ਨੂੰ ਲੈ ਕੇ, ਜਿਸ ਤੋਂ ਮੈਨੂੰ ਬੜੇ ਤਜਰਬੇ ਨੇ ਤੇ ਚੰਗੇ ਮਾੜੇ ਸਾਰਿਆਂ ਨੂੰ ਹੁੰਦੇ ਆ। ਪਰ ਫਿਰ ਵੀ ਜਿਹੜਾ ਅਸੀਂ ਇੱਦਾਂ ਦਾ ਕੋਈ ਆਪਣੇ ਨਾਲ ਇਤਿਹਾਸ ਨਹੀਂ ਬਣਾਇਆ, ਨਾ ਜੋੜਿਆ, ਜਿਹਦੇ 'ਚ ਸਾਨੂੰ ਕਿਸੇ ਤਰੀਕੇ ਦੀ ਸ਼ਰਮਿੰਦਗੀ ਹੋਵੇ। ਤੇ ਜਦੋਂ ਮੀਕੇ ਨੂੰ ਅਸੀਂ ਵੇਖਦੇ ਹਾਂ ਕਿ ਮੀਕਾ ਬੜਾ ਹੀ ਮਤਲਬ ਇੱਕ ਪ੍ਰੋਵੋਕ ਲੈਂਗੁਏਜ ਦੇ ਵਿੱਚ ਬਿਆਨਬਾਜ਼ੀਆਂ ਕਰ ਰਿਹਾ ਹੈ ਤੇ ਆਪਣੇ ਆਪ ਨੂੰ ਬੜਾ ਮਤਲਬ ਰੀਅਲ ਪਰਸਨੈਲਿਟੀ ਜਾਂ ਆਪਣੇ ਆਪ ਨੂੰ ਬੜਾ ਫੇਕ ਹੀਰੋ ਬਣ ਕੇ ਜਿਹੜਾ ਲੋਕਾਂ ਨੂੰ ਦੱਸ ਰਿਹਾ ਕਿ ਮੈਂ ਤੇ ਜੀ ਬੜੀ ਗਾਂਹ ਦੀ ਗੱਲਬਾਤ ਆ ਤੇ ਮੇਰਾ ਤਾਂ ਲੈਵਲ ਹੀ ਬੜਾ ਵੱਖਰਾ ਆ ਤੇ ਮੈਂ ਤਾਂ ਜੀ ਉਹ ਰਾਇਲ ਜ਼ਿੰਦਗੀ ਜੀਂਦਾ ਆ ਜਿਹੜੀ ਪਤਾ ਨਹੀਂ ਉਹ ਢਿੱਡੋਂ ਨਾਲ ਲੈ ਕੇ ਆਇਆ ਸੀ। ਤੇ ਅਸੀਂ ਤਾਂ ਇਹਨੂੰ ਉਦੋਂ ਜਾਣਦੇ ਆ ਜਦੋਂ ਇਹ ਸਿਰ ਦੇ ਉੱਤੇ ਨਕਲੀ ਚੀਜ਼ਾਂ ਰੱਖ ਕੇ ਪਟਕੇ ਬੰਨ੍ਹਦੇ ਹੁੰਦੇ ਸੀਗੇ। ਅੱਛਾ। ਅਸੀਂ ਉਸ ਟਾਈਮ ਤੋਂ ਇਹਨਾਂ ਲੋਕਾਂ ਨੂੰ ਜਾਣਦੇ ਆ, ਕਿਸ ਪਰਿਵਾਰ ਚੋਂ ਆ, ਕੀ ਇਹਨਾਂ ਦੀ ਬੈਕਗਰਾਉਂਡ ਆ, ਅੱਜ ਕਿਸ ਤਰੀਕੇ ਨਾਲ। ਮੈਂ ਦੇਖਿਆ ਕਿ ਜਿਨ੍ਹਾਂ ਨੂੰ ਰੱਬ ਨੇ ਪਹਿਲੇ ਰੱਜੇ ਪੁੱਜੇ ਬਣਾਇਆ ਹੁੰਦਾ ਨਾ, ਤਾਂ ਉਹਨਾਂ ਵਿੱਚ ਨਾ ਹਲੇਮੀ ਹੁੰਦੀ ਹੈ, ਉਹਨਾਂ ਵਿੱਚ ਨਾ ਸੰਸਕਾਰ ਹੁੰਦੇ ਆ। ਤੇ ਬਹੁਤਿਆਂ ਦੇ ਵਿੱਚ ਜਿਨ੍ਹਾਂ ਨੂੰ ਨਵਾਂ ਨਵਾਂ ਪੈਸਾ ਆਇਆ ਹੁੰਦਾ, ਉਹਨਾਂ 'ਚ ਨਾ ਹੋਛਾਪਨ ਹੁੰਦਾ।
ਤੇ ਨਾ ਇਹਨੇ ਹੋਛੇਪਣ ਦੀ ਨਾ ਜਿਹੜੀ ਇੰਤਹਾ ਲੰਘੀ ਹੈ, ਜਿਹਦੇ ਕਰਕੇ ਸਾਡੇ ਵਰਗੀ ਸਿੱਖ ਜਥੇਬੰਦੀਆਂ ਨੂੰ ਇਹਦੇ ਬਾਰੇ ਹੁਣ ਬੋਲਣਾ ਪੈਣਾ। ਅਸੀਂ ਬੜੀ ਵਾਰੀ ਇਗਨੋਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੇਰੇ ਸਾਥੀਆਂ ਨੇ ਵੀ ਮੈਨੂੰ ਕਿਹਾ ਕਿ ਜੇ ਕੁਝ ਕਹਿਣਾ ਤੇ ਹੁਣ ਕਹਿ ਦਈਏ, ਮੌਕਾ ਹੈਗਾ। ਮੈਂ ਫਿਰ ਵੀ ਕਿਹਾ ਕਿ ਚਲੋ, ਸਾਡਾ ਇਸ ਤਰੀਕੇ ਦਾ ਲੈਵਲ ਨਹੀਂ ਹੈ ਕਿ ਅਸੀਂ ਕਿਸੇ ਦੀ ਕਿਰਦਾਰ ਕੁਸ਼ੀ ਕਰੀਏ, ਤੇ ਇੱਕ ਲੈਵਲ ਤੱਕ ਅਸੀਂ ਬਰਦਾਸ਼ਤ ਕੀਤਾ, ਮਗਰ ਜਦੋਂ ਮੀਕਾ ਨਹੀਂ ਹਟਿਆ, ਫਿਰ ਅੱਜ ਉਹ ਮੌਕਾ ਆ ਗਿਆ ਕਿ ਜਿੱਥੇ ਅਸੀਂ ਦੱਸ ਸਕੀਏ ਕਿ ਇਹ ਮੀਕੇ ਹੋਣਾ ਕੌਣ ਨੇ, ਇਹਨਾਂ ਦਾ ਪਰਿਵਾਰ ਕੀ ਹੈ। ਇਹ ਕਹਿੰਦਾ ਸੀ ਨਾ ਕਿ ਜੇ ਪਹਿਲੇ ਮੇਰੇ ਬਾਰੇ ਕੁਝ ਜਾਣ ਲਓ, ਫਿਰ ਮੇਰੇ ਬਾਰੇ ਗੱਲ ਕਰੋ। ਤੇ ਗੁਪਤਾ ਜੀ, ਅਸੀਂ ਅੱਜ ਦੱਸਾਂਗੇ ਕਿ ਇਹ ਕੌਣ ਨੇ, ਕਿੱਥੇ ਇਹਦੇ ਘਰ ਦੀ ਅਸੀਂ ਤੁਹਾਨੂੰ ਦਹਲੀਜ਼ ਤੱਕ ਲੈ ਜਾਵਾਂਗੇ ਕਿ ਇਹ ਬੰਦਾ ਕੌਣ ਹੈ ਤੇ ਇਹ ਕਿਹੜੀਆਂ ਗੱਲਾਂ ਕਰਦਾ, ਕਿਹਨਾਂ ਦੀ ਰੀਸਾਂ ਕਰਦਾ।
ਮਿਕਾ ਸਿੰਘ ਕੌਣ ਨੇ? ਉਹ ਸਵਾਲ ਬੜੇ ਪੁੱਛਦੇ ਨੇ ਕਿ ਬਈ ਪੱਤਰਕਾਰ ਐਗਜ਼ੈਕਟ ਇਨਫੋਰਮੇਸ਼ਨ ਨਹੀਂ ਰੱਖਦੇ ਹੈਗੇ ਨੇ। ਮਿਕਾ ਸਿੰਘ ਕੌਣ?
ਐਗਜ਼ੈਕਟ ਇਨਫੋਰਮੇਸ਼ਨ ਹੀ ਦੇਵਾਂਗਾ ਤੁਹਾਨੂੰ, ਉਹਨਾਂ ਦੀ ਘਰ ਦੀ ਦਹਲੀਜ਼ ਤੱਕ ਲੈ ਜਾਵਾਂਗੇ। ਜਿਹੜਾ ਮੀਕਾ ਸਿੰਘ ਹੈ ਨਾ ਜੀ, ਦੇਖੋ, ਇਹ ਇੱਕ ਇਸ ਪਰਿਵਾਰ ਚੋਂ ਜੰਮਿਆ ਜਿਸ ਪਰਿਵਾਰ ਦੇ ਵਿੱਚ ਇਹਨਾਂ ਦੇ ਪਿਤਾ ਜੀ ਜਿਹੜੇ ਨੇ ਉਹ ਇੱਕ ਕੀਰਤਨੀਏ ਸੀਗੇ। ਇਹਨਾਂ ਦੇ ਪਿਤਾ ਜੀ ਜਿਹੜੇ ਆ ਉਹ ਗੁਰਦੁਆਰੇ 'ਚ ਕੀਰਤਨ ਕਰਨ ਦੇ ਨਾਲ ਜਦੋਂ, ਕਿਉਂਕਿ ਸਭ ਤੋਂ ਵੱਡਾ ਬੇਟਾ ਜਿਹੜਾ ਸੀਗਾ ਇਹਨਾਂ ਦਾ, ਉਹ ਇਹਨਾਂ ਦੇ ਨਾਲ ਦਲੇਰ ਮਹਿੰਦੀ ਜਿਹੜਾ ਫਸਟ ਜਾਂ ਸੈਕਿੰਡ ਸਟੇਜ ਤੇ ਹੀ ਹੈ, ਇਹ ਚਾਰ ਪੰਜ ਭਰਾ ਹੈਗੇ ਨੇ। ਚਾਰ ਪੰਜ ਭਰਾ ਹੈਗੇ ਨੇ, ਇਹ ਭਾਟੜਾ ਕਮਿਊਨਿਟੀ ਤੋਂ ਹੈਗੇ ਨੇ ਤੇ ਇਹਨਾਂ ਦੀ ਜਿਹੜੀ ਰਿਹਾਇਸ਼ ਹੈਗੀ ਹੈ ਦਿੱਲੀ ਤਿਲਕ ਵਿਹਾਰ, ਤੁਸੀਂ ਸੁਣਿਆ ਹੋਣਾ, ਜਿੱਥੇ ਦੰਗਾ ਪੀੜਤਾਂ ਦਾ ਇਲਾਕਾ ਹੈਗਾ, ਉਹਦੇ ਬਿਲਕੁਲ ਨਾਲ ਹੀ ਇਹਨਾਂ ਦੀ ਰਿਹਾਇਸ਼ ਹੈਗੀ ਹੈ। ਸੀਆਰਪੀ ਕੈਂਪ ਦੇ ਕੋਲ ਇਹਨਾਂ ਦਾ ਘਰ ਹੈ ਤੇ ਉੱਥੇ ਦੀ ਇਹ ਜਦੋਂ ਇਹ ਦਿੱਲੀ ਮੂਵ ਹੋਏ ਤਾਂ ਉੱਥੇ ਰਹਿਣ ਲੱਗੇ ਆ। ਤੇ ਇਹਨਾਂ ਨੇ ਜੀ ਬੜੇ ਲੰਬੇ ਸਮੇਂ ਜੀ ਇਹੋ ਜਿਹੇ ਕੰਮ ਕੀਤੇ ਜਿਹੜੇ ਕਿ ਇੱਕ ਬਤੌਰ ਸਿੱਖ ਨੂੰ, ਪੰਜਾਬੀ ਨੂੰ ਨਹੀਂ ਕਰਨੇ ਚਾਹੀਦੇ, ਕਿਉਂਕਿ ਜਿਹੜਾ ਸਿੱਖ ਤੇ ਪੰਜਾਬੀ ਦਾ ਨਾਂ ਬੰਦਾ ਹੈ ਕਿ ਜਿਹੜਾ ਕਦੀ ਝੂਠ ਨਹੀਂ ਬੋਲਦਾ, ਕਿਸੇ ਦੇ ਮੂਹਰੇ ਹੱਥ ਨਹੀਂ ਅੱਡਦਾ ਤੇ ਕਿਸੇ ਦਾ ਹੱਕ ਨਹੀਂ ਖੋਹੰਦਾ। ਇਹਨਾਂ ਦੇ ਉੱਤੇ ਸਭ ਤੋਂ ਪਹਿਲੇ ਇਲਜ਼ਾਮ ਤੇ ਇਹੀ ਹੈ ਜੀ ਕਿ 1984 ਦੇ ਪੀੜਤਾਂ ਦੇ ਵਿੱਚ ਇਹਨਾਂ ਦੀ ਮਾਤਾ ਆਪਣੇ ਜਿਉਂਦੇ ਪਤੀ ਨੂੰ ਮਰਿਆ ਦੱਸ ਕੇ ਉਹਦਾ ਹਰਜ਼ਾਨਾ ਲੈਂਦੀ ਰਹੀ, ਜਿਹਦਾ ਬਾਅਦ ਵਿੱਚ ਕਲੇਸ਼ ਪਿਆ ਰਿਹਾ। ਇਹ ਉਸ ਪਰਿਵਾਰ ਚੋਂ ਆ। ਫਿਰ ਗਰੀਬੀ ਇੰਨੀ ਪਰਿਵਾਰ ਦੇ ਅੰਦਰ, ਅੱਤ ਦੀ ਗਰੀਬੀ ਜਿਹਨੂੰ ਕਹਿੰਦੇ ਨਾ, ਅੱਤ ਦੀ ਗਰੀਬੀ ਇਹਨਾਂ ਦੇ ਪਰਿਵਾਰ ਵਿੱਚ ਕਿ ਇਹ ਝੂਠੀਆਂ ਜਗਰਾਤੇ ਦੀਆਂ ਪਰਚੀਆਂ ਕੱਟਣ ਵਾਲਾ ਪਰਿਵਾਰ ਤੇ ਉਹਦੇ ਨਾਲ ਇਹ ਗੁਜ਼ਰ ਬਸਰ ਕਰਨ ਵਾਲੇ ਲੋਕ ਸੀਗੇ। ਅੱਛਾ। ਦਲੇਰ ਮਹਿੰਦੀ ਸਿਰਫ ਇਹਨਾਂ 'ਚ ਇੱਕ ਇੱਦਾਂ ਦਾ ਬੰਦਾ ਆ ਜਿਹੜੇ ਸ਼ਖਸ ਬਾਰੇ ਮੈਂ ਇਸ ਕਰਕੇ ਨਾਲ ਅਲੱਗ ਤੋਂ ਇੰਟਰੋਡਿਊਸ ਕਰ ਰਿਹਾ ਕਿ ਜਿਹਦੇ 'ਚ ਥੋੜ੍ਹੀ ਜਿਹੀ ਭਲਾਈ ਵਾਲੀ ਗੱਲ ਹੈਗੀ ਆ, ਕਿਉਂਕਿ ਨਾ ਉਹਨੇ ਜਿਹੜੀ ਗਰੀਬੀ 'ਚੋਂ ਆਪਣੇ ਆਪ ਨੂੰ ਇਸ ਕਦਰ ਤੱਕ ਐਸਟੈਬਲਿਸ਼ ਕੀਤਾ ਤੇ ਉਹ ਇੱਕ ਅਲੱਗ ਵਿਸ਼ਾ ਹੋ ਸਕਦਾ ਹੈ ਕਿ ਉਹਦੀ ਸਿਫਤ ਕਰ ਸਕਦੇ ਹਾਂ ਕਿ ਉਹ ਮਿਹਨਤੀ ਬੱਚਾ ਹੈ ਤੇ ਮਿਹਨਤੀ ਉਹਨੇ ਪ੍ਰੂਵ ਕੀਤਾ। ਮਗਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਜਿਹੜੇ ਤੁਸੀਂ ਅੱਜ ਪੱਟਾਂ ਤੇ ਹੱਥ ਮਾਰ ਮਾਰ ਕੇ ਲਲਕਾਰੇ ਮਾਰਦੇ ਹੋ, ਪੰਜਾਬੀਆਂ ਨੂੰ ਚਿੜਾਉਂਦੇ ਹੋ, ਆਪਣੇ ਆਪ ਨੂੰ ਪੰਜਾਬੀ ਦੱਸਦੇ ਹੋ, ਤੁਹਾਡਾ ਪੰਜਾਬ ਨਾਲ ਤਾਂ ਕੋਈ ਇਤਿਹਾਸ ਹੈ ਨਹੀਂ।
ਨਾ ਤੁਸੀਂ ਪੰਜਾਬ ਦੇ ਜੰਮੇ ਪਲੇ, ਨਾ ਤੁਹਾਡਾ ਪੰਜਾਬ ਨਾਲ ਕੋਈ ਇਤਿਹਾਸ, ਨਾ ਤੁਸੀਂ ਅੱਗੇ ਪੰਜਾਬੀਆਂ ਲਈ ਕੁਝ ਕਰ ਰਹੇ ਆ, ਜਿਹੜੀ ਤੁਸੀਂ ਅੱਜ ਵੀਡੀਓ ਬਣਾ ਕੇ ਸਾਬਤ ਕਰਨ ਲੱਗੇ ਹੋਏ ਆ ਕਿ ਦੇਖੋ ਜੀ, ਮੇਰੇ ਤੇ ਕਿਸਾਨੀ ਵਾਲਾ ਐਲੀਗੇਸ਼ਨ ਲਾਇਆ। ਕਿਸਾਨੀ ਐਲੀਗੇਸ਼ਨ ਛੱਡ ਵੀ ਦਈਏ, ਇਹ ਤੇ ਉਸ ਤੋਂ ਵੱਡੇ ਐਲੀਗੇਸ਼ਨ ਹੈ। ਚਰਿੱਤਰਹੀਣ ਹੈ ਇਹ ਬੰਦਾ, ਔਰਤਾਂ ਦੇ ਨਾਲ ਖੇਹ ਖਾਣ ਵਾਲਾ ਬੰਦਾ। ਇਹ ਜਿਹੜਾ ਰਾਖੀ ਸਾਵੰਤ ਵਾਲਾ ਕਿੱਸਾ, ਉਹ ਤਾਂ ਚਲੋ ਪਬਲਿਕਲੀ ਆ। ਜਦੋਂ ਦਿੱਲੀ ਅਸੀਂ ਜਵਾਨ ਹੁੰਦੇ ਸੀ, ਉਹਨਾਂ ਦਿਨਾਂ ਦੇ ਵਿੱਚ ਇਹ ਨਵਾਂ ਨਵਾਂ ਫਾਈਨੈਂਸਰ ਦਾ ਕੰਮ ਕਰਨਾ ਇਹਨੇ ਸ਼ੁਰੂ ਕੀਤਾ। ਇਹ ਰੋਜ਼ ਕੋਈ ਨਾ ਕੋਈ ਮੰਡੀਰ ਦੇ ਅੜਿੱਕੇ ਆਇਆ ਹੁੰਦਾ ਸੀਗਾ। ਤੇ ਇਹਦੇ ਕਈ ਵਾਰੀ ਅਸੀਂ ਜੁੰਡੇ ਖੁੱਲਣ ਤੋਂ ਬਚਾਏ ਵੀ ਹੈ ਤੇ ਕਈ ਵਾਰ ਪਵਾਏ ਵੀ ਹੈ। ਕਾਲਜ ਵਿੱਚ ਇਹਨੇ ਜੀ ਇਹੀ ਫੁਕਰਾਗਿਰੀ, ਜਦੋਂ ਇਹ ਗਾਣੇ ਗੁਣਿਆਂ 'ਚ ਪਿਆ ਤੇ ਉੱਥੇ ਨਾ ਇਹਨਾਂ ਕੁੜੀ ਦੇ ਨਾਲ ਨਾ ਕੁਛ ਅਸ਼ਲੀਲ ਹਰਕਤ ਕੀਤੀ ਤੇ ਨਾਲ ਮੁੰਡਿਆਂ ਨੇ ਨਾ ਇਹਦੇ ਉਹੀ ਜਿਹੜੇ ਬੱਬੂ ਮਾਨ ਵਰਗੇ ਨੇ ਪੱਟੇ ਖਿਲਾਰੇ ਹੁੰਦੇ ਸੀ ਨਾ, ਉਹ 'ਚ ਹੀ ਹੱਥ ਪਾ ਪਾ ਕੇ ਇਹਨੂੰ ਪੈਰਾਂ 'ਚ ਲੈ ਲੈ ਕੁੱਟਿਆ। ਤੇ ਬੜੀ ਵਾਰ ਇਸ ਬੰਦੇ ਨੇ ਜਨਾਨੀ ਬਾਜੀ ਪਿੱਛੇ ਛਿੱਤਰ ਖਾਧੇ। ਪਰਿਵਾਰ ਵਿੱਚ ਵੀ ਇਹ ਬਦਨਾਮ ਬੰਦਾ ਹੈਗਾ। ਇਹਨਾਂ ਦੇ ਪਰਿਵਾਰ ਦੇ ਚਲੋ ਬਾਕੀ ਜੀਆਂ ਦੇ ਬਾਰੇ ਵੀ ਤੁਹਾਨੂੰ ਥੋੜਾ ਜਿਹਾ ਹਿੰਟ ਦੇ ਦਿੰਦਾ। ਇਹ ਕੋਈ ਬਹੁਤੇ ਰੱਜੇ ਪੁੱਜੇ ਬੰਦੇ ਨਹੀਂ ਸੀਗੇ, ਮੰਗ ਖਾਣੇ ਬੰਦੇ ਸੀਗੇ। ਇਹਨਾਂ ਦੇ ਪਰਿਵਾਰ ਦੇ ਲੋਕੀ ਜਦੋਂ ਸ਼ੁਰੂ ਸ਼ੁਰੂ 'ਚ ਨਾ ਇਹਨਾਂ ਦੇ ਬੰਦੇ ਨਾ ਬਾਹਰ ਜਾਣ ਲੱਗੇ ਕੀਰਤਨ ਦੇ ਬੇਸ ਤੇ, ਜਿੱਦਾਂ ਲੋਕੀ ਬਾਹਰ ਜਾਂਦੇ ਸੀਗੇ ਜਾਂ ਇਹਨਾਂ ਦੇ ਬੰਦੇ ਇੱਕ ਦੂਜੇ ਨੂੰ ਸੱਦਣ ਲੱਗ ਪਏ ਬਾਹਰ, ਇਹ ਨਾ ਇੰਗਲੈਂਡ ਜਾਣਾ ਸ਼ੁਰੂ ਕੀਤਾ ਇਹਨਾਂ ਲੋਕਾਂ ਨੇ। ਇੰਗਲੈਂਡ ਵਿੱਚ ਵੀ ਨਾ ਇਹਨਾਂ ਨੇ ਝੂਠੀ ਜਨਮ ਪੱਤਰੀਆਂ ਬਣਾਉਣੀਆਂ, ਨਗਾਂ ਵਾਲੀਆਂ ਮੁੰਦਰੀਆਂ ਵੇਚਣੀਆਂ, ਲੋਕਾਂ ਦੇ ਹੱਥ ਪੜਨੇ, ਉੱਥੇ ਵੀ ਗੋਰਿਆਂ ਨੇ ਢਾਲੇ। ਉੱਥੇ ਵੀ ਗੋਰਿਆਂ ਨੇ ਢਾਲੇ, ਉੱਥੇ ਵੀ ਉਹਨਾਂ ਦਾ ਜੁੰਡਾ ਚੰਗਾ ਖਿਲਾਰਿਆ। ਇਹਦਾ ਭਰਾ ਤੇ 7 ਸਾਲ ਲਈ ਡਿਪੋਰਟ ਹੋਇਆ, 7 ਸਾਲ ਉਹਨੂੰ ਵੀਜ਼ਾ ਨਹੀਂ ਦਿੱਤਾ ਇੰਗਲੈਂਡ ਦੀ ਗਵਰਨਮੈਂਟ ਨੇ ਕਿ ਇਹ ਬੰਦਾ ਇੰਗਲੈਂਡ ਦੇ ਵਿੱਚ ਰਹਿਣ ਦੇ ਲਾਇਕ ਨਹੀਂ ਹੈਗਾ, ਇਹ ਇੱਥੇ ਆ ਕੇ ਮਾਹੌਲ ਖਰਾਬ ਕਰਦੇ, ਸੜਕਾਂ ਦੇ ਵਿੱਚ ਜਿਹੜੀਆਂ ਭੀਖਾਂ ਮੰਗਦੇ ਆ। ਅੱਜ ਕਹਿੰਦਾ ਮੈਂ ਘੋੜੀਆਂ ਰੱਖਦਾ, ਮੈਂ ਕਾਲੀਆਂ ਗੱਡੀਆਂ ਰੱਖਦਾ, ਮੈਂ ਫਲਾਨਾ, ਮੈਂ ਢਮਕਾਨਾ। ਤੂੰ ਕਿੱਥੋਂ ਰੱਖਦਾ, ਸਾਨੂੰ ਵੀ ਤਾਂ ਪਤਾ ਨਾ। ਜੇ ਮਹਾਰਾਜ ਨੇ ਤੁਹਾਨੂੰ ਨਵਾਂ ਪੈਸਾ ਦੇ ਹੀ ਦਿੱਤਾ, ਘੱਟੋ ਘੱਟ ਤੁਸੀਂ ਔਕਾਤ ਵਿੱਚ ਤਾਂ ਰਹੋ। ਤੁਸੀਂ ਉਸ ਕੌਮ ਦੇ ਉੱਤੇ ਇਦਾਂ ਦੇ ਐਲੀਗੇਸ਼ਨ ਦਾਗ ਤੇ ਨਾ ਲਵਾਓ, ਜਿਹੜੀਆਂ ਚੀਜ਼ਾਂ ਦੇ ਕਰਕੇ ਸਾਨੂੰ ਲੋਕੀ ਕਹਿਣ ਕਿ ਯਾਰ ਇਹ ਬੰਦਾ ਤੁਹਾਡੇ ਆਪਣੇ ਆਪ ਨੂੰ ਸਿੱਖਾਂ ਚੋਂ ਦੱਸਦਾ, ਪੰਜਾਬੀਆਂ ਦੱਸਦਾ ਤੇ ਇਹ ਤੁਹਾਡੇ ਬਾਰੇ ਇਸ ਤਰੀਕੇ ਦੀ ਰਾਏ ਪੇਸ਼ ਕਰਦਾ ਤੇ ਅੰਮ੍ਰਿਤਪਾਲ ਮਹਿਰੋਂ ਨੂੰ ਟਿੱਕਾ ਟਿੱਪਣੀ ਕਰਨ ਡਿਆ। ਦੇਖੋ, ਕਮਲ ਕੌਰ ਨੂੰ ਸੂਟ ਕਰਦੀ ਹੋਊਗੀ ਭਾਬੀ ਜਿਹੜੀ ਸੀ, ਹਨਾ, ਉਹਦੇ ਨਾਲ ਵੀ ਕੋਈ ਦੀ ਵੀਡੀਓ ਨਾ ਆ ਜਾਵੇ। ਜਿੱਦਾਂ ਦੇ ਇਹਨਾਂ ਹਾਲਾਤ ਦਿਸਦੇ ਆ, ਜਿੱਦਾਂ ਦੇ ਇਹਦੇ ਪਿੱਛੇ ਬੈਕਗ੍ਰਾਉਂਡ ਨਾਲ ਜਿਹੜੀਆਂ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਦੱਸ ਰਿਹਾ ਜਾਂ ਤੁਸੀਂ ਵੀ ਆਪਣੇ ਇੱਕ ਪੋਡਕਾਸਟ 'ਚ ਦੱਸੀਆਂ, ਜਿਹੜਾ ਇਹਨੇ ਬਾਹਰ ਵਿਦੇਸ਼ ਦੀ ਧਰਤੀ ਤੇ ਵੀ ਇੱਕ ਔਰਤ ਦੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਉਹਦੇ ਬਾਰੇ ਵੀ ਦੁਨੀਆ ਜਾਣਦੀ ਹੈ। ਇਹਦਾ ਭਰਾ ਕਬੂਤਰਬਾਜੀ 'ਚ ਪਟਿਆਲੇ 'ਚ ਕਿੰਨਾ ਲੰਬਾ ਕੇਸ ਚੱਲਦਾ ਰਿਹਾ, ਦਲੇਰ ਮਹਿੰਦੀ ਤੱਕ ਨੂੰ ਸਮਨ ਹੋਏ। ਮਤਲਬ ਪੈਸੇ ਦੀ ਲਾਲਚ ਦੇ ਨਾਲ ਨਾਲ ਇੱਕ ਗਿਰਿਆ ਹੋਇਆ ਕਿਰਦਾਰ ਵੀ ਇਹਨਾਂ ਦੇ ਨਾਲ ਹੀ ਹੈ। ਉਸ ਦੇ ਬਾਵਜੂਦ ਕਹਿਣ ਕਿ ਜੀ ਮੇਰੇ ਬਾਰੇ ਪਹਿਲੇ ਜਾਣ ਲਓ, ਫੇਰ ਮੇਰੇ ਬਾਰੇ ਦੱਸਿਓ। ਹੁਣ ਤੇਰੇ ਬਾਰੇ ਜਾਣ ਲਿਆ ਲੋਕਾਂ ਨੇ। ਮੇਰੇ ਕੋਲ ਹਜੇ ਵੀ ਬਹੁਤ ਕੁਛ ਆ ਦੱਸਣ ਨੂੰ, ਕਹਿਣ ਨੂੰ ਬਹੁਤ ਕੁਛ ਆ, ਮਗਰ ਦੇਖੋ ਇਹ ਜਿਹੜੀਆਂ ਪੌੜੀਆਂ ਤੇ ਚੜ੍ਹ ਕੇ ਅੱਜ ਉੱਥੇ ਪਹੁੰਚਿਆ, ਜਿਹੜੀਆਂ ਚੀਜ਼ਾਂ ਨੂੰ ਹਾਸਲ ਕਰਕੇ ਅੱਜ ਜਿੱਥੇ ਪਹੁੰਚਿਆ, ਉੱਥੇ ਇਹਦੀ ਇੱਜ਼ਤ ਬਣੀ ਰਵੇ, ਉਹਦੇ ਲਈ ਇਹਨੂੰ ਚੁੱਪ ਰਹਿਣਾ ਜ਼ਰੂਰੀ ਆ।
ਉਹ ਤਾਂ ਪੱਟਾਂ ਦੇ ਉੱਪਰ ਹੱਥ ਮਾਰ ਕੇ ਕਹਿੰਦੇ ਕਿ ਬਈ ਮੈਂ ਪੰਜਾਬੀ ਆ ਤੇ ਮੈਂ ਪੰਜਾਬ ਲਈ ਬੋਲ ਰਿਹਾ ਵਾਂ, ਤੇ ਜੋ ਪੰਜਾਬ ਦੇ ਲਈ ਖਤਰਾ ਹੋਵੇਗਾ, ਉਹਦੇ ਉੱਪਰ ਤਾਂ ਇਦਾਂ ਦੀਆਂ ਟਿੱਪਣੀਆਂ ਕੀਤੀਆਂ ਜਾਣਗੀਆਂ।
ਨਾ ਇਹ ਸਿੱਖ ਹੈ ਤੇ ਨਾ ਇਹ ਪੰਜਾਬੀ ਹੈ ਤੇ ਨਾ ਹੀ ਅਸੀਂ ਇਹਨੂੰ ਕਿਸੇ ਕਮਿਊਨਿਟੀ ਚੋਂ ਮੰਨਦੇ ਆ। ਇਹ ਆਪ
ਆਪਣੇ ਨਾਮ ਦੇ ਨਾਲ ਸਿੰਘ ਲਾਉਂਦੇ ਨੇ।
ਮੈਂ ਦੱਸਿਆ ਤੇ ਹੈ, ਦੇਖੋ ਇਹ ਤਾਂ ਫੇਕ ਪਿਓ ਦੇ ਮਰਨ ਦਾ ਮੁਆਵਜ਼ਾ ਲੈਂਦੇ ਰਹੇ ਨੇ। ਇਹਨਾਂ ਦੇ ਕੀ ਆ, ਇਹਨਾਂ ਦਾ ਚੱਲਦਾ, ਇਹ ਰਾਮਲੀਲਾ ਵਿੱਚ ਨਕਲੀ ਮਤਲਬ ਬਣ ਕੇ ਵਾਨਰ ਰੋਲ ਕਰਨ ਵਾਲੇ ਬੰਦੇ ਨੇ। ਅੱਜ ਇਹਨਾਂ ਕੋਲ ਚਾਰ ਪੈਸੇ ਆ ਗਏ ਆ, ਇਹ ਆਪਣੇ ਮੂੰਹੋਂ ਦੱਸਣਗੇ ਕਿ ਇਹ ਢੋਲੇ ਛੈਣੀਆਂ ਵਜਾਉਣ ਵਾਲੇ ਬੰਦੇ ਸੀ ਰਾਮਲੀਲਾ ਵਿੱਚ। ਹੌਲੀ ਹੌਲੀ ਇਹਨਾਂ ਨੂੰ ਚਾਰ ਪੈਸੇ ਮਿਲ ਗਏ ਤੇ ਇਹਨਾਂ ਨੂੰ ਗੱਲਾਂ ਆਉਣ ਲੱਗ ਪਈਆਂ। ਇਹਨਾਂ ਦੇ ਭਰਾ ਦੀ ਬਦੌਲਤ, ਇੱਕ ਮਿਹਨਤੀ ਭਰਾ ਦੇ ਬਦੌਲਤ ਇਹਨਾਂ ਦੀ ਜ਼ਿੰਦਗੀ ਬਣੀ ਆ, ਅਦਰਵਾਈਜ਼ ਤਾਂ ਇਹ ਬੰਦੇ ਨਖਿੱਧ ਹੈਗੇ ਨੇ। ਤੇ ਅੱਜ ਇਹਦੀ ਕਰਤੂਤ ਕਰਕੇ, ਕਿਉਂਕਿ ਹੁਣ ਇਹਦੇ ਚੰਗੇ ਵਿੱਚ ਪਰਿਵਾਰ ਦੇ ਮੈਂਬਰ ਵੀ ਹੋਣਗੇ ਜਿਹੜੇ ਕਹਿਣਗੇ ਕਿ ਯਾਰ ਇਹਦੇ ਕਰਕੇ ਇਹ ਸਾਰੀਆਂ ਗੱਲਾਂ ਸਾਹਮਣੇ ਆਈਆਂ। ਤੇ ਮੈਂ ਚਾਹੁੰਦਾ ਆ ਕਿ ਇਹਦਾ ਭਰਾ, ਇਹਦੇ ਰਿਸ਼ਤੇਦਾਰ ਇਹਨੂੰ ਬਿਠਾ ਕੇ ਪੈਰਾਂ 'ਚ ਇਹਨੂੰ ਬੇਇੱਜ਼ਤ ਕਰਨ ਕਿ ਤੇਰੀਆਂ ਇਹ ਕਰਤੂਤਾਂ ਕਰਕੇ, ਤੇਰੀਆਂ ਇਹ ਘਟੀਆ ਸਟੇਟਮੈਂਟਾਂ ਕਰਕੇ ਸਾਡੀ ਪਰਿਵਾਰ ਦੀ ਜਿਹੜੀ ਹੈ ਸਾਰੀ ਅੱਜ ਚੀਜ਼ਾਂ ਜਿਹੜੀ ਪਬਲਿਕ ਹੋਈਆਂ ਨੇ, ਤੇ ਤੂੰ ਆਪਣਾ ਮੂੰਹ ਬੰਦ ਕਰ ਤੇ ਆਪਣੇ ਆਪ ਨੂੰ ਸੁਧਾਰ, ਤਾਂ ਕਿ ਅੱਗੇ ਕੋਈ ਅਗਰ ਤੇਰੇ ਪਰਿਵਾਰ ਵਿੱਚ ਤੇਰਾ ਪੁੱਤ ਧੀ ਅਗਰ ਜਵਾਨ ਹੋ ਕੇ ਦੁਨੀਆ ਵਿੱਚ ਆਵੇ ਤਾਂ ਉਹਦੀ ਲੋਕ ਇੱਜ਼ਤ ਕਰਨ, ਤੇਰੇ ਵਾਂਗ ਬੇਇੱਜ਼ਤੀ ਨਾ ਕਰਾਉਂਦਾ ਫਿਰੇ।
ਮਿਕਾ ਸਿੰਘ ਹੋਰੀ ਇਸ ਤਰੀਕੇ ਨਾਲ ਪੱਟਾਂ ਉੱਪਰ ਹੱਥ ਮਾਰ ਮਾਰ ਕੇ ਜਿਸ ਤਰੀਕੇ ਦੇ ਨਾਲ ਦਲਜੀਤ ਦੋਸਾਂਝ ਦੇ ਉੱਪਰ ਸਵਾਲ ਚੱਕ ਰਹੇ ਨੇ, ਨਿਹੰਗ ਸਿੰਘਾਂ ਦੇ ਉੱਪਰ ਸਵਾਲ ਚੱਕ ਰਹੇ ਨੇ, ਉਹ ਚੀਜ਼ ਫਿਰ ਕਿੱਥੇ ਰਹਿ ਗਈ? ਕਿਉਂਕਿ ਜਿਸ ਤਰੀਕੇ ਦੇ ਨਾਲ ਉਹ ਸਵਾਲ ਚੱਕਦੇ ਪਏ ਨੇ ਤੇ ਕਹਿੰਦੇ ਪਏ ਕਿ ਬਈ ਮੈਂ ਪੰਜਾਬ ਦਾ ਪੁੱਤ ਹਾਂ ਤੇ ਜੋ ਇਹ ਪੰਜਾਬ ਦੇ ਵਿੱਚ ਹੋ ਰਿਹਾ ਮੈਂ ਉਸ ਨੂੰ ਬਰਦਾਸ਼ਤ ਨਹੀਂ ਕਰੂੰਗਾ ਤੇ ਮੈਂ ਤਾਂ ਜਵਾਬ ਦੇਣਾ ਹੀ ਦੇਣਾ ਹੈ।
ਪੰਜਾਬ ਦੇ ਕਿਹੜੇ ਮਸਲਿਆਂ ਨੂੰ ਲੈ ਕੇ ਪੰਜਾਬ ਦਾ ਪੁੱਤ ਬਣ ਕੇ ਅੱਗੇ ਆਇਆ ਹੈਗਾ? ਕੀ ਪੰਜਾਬ ਦੇ ਵਿੱਚ ਜਿਹੜੇ ਨਜਾਇਜ਼ ਸਿੱਖਾਂ ਦੇ ਕਤਲ ਹੋ ਰਹੇ ਆ, ਉਹਨੂੰ ਲੈ ਕੇ ਅੱਗੇ ਕੋਈ ਅਗਵਾਈ ਕਰਦਾ ਰਿਹਾ ਜਾਂ ਟਰਸਟ ਦੇ ਜ਼ਰੀਏ ਕੋਈ ਸੇਵਾਵਾਂ ਕਰਦਾ ਰਿਹਾ? ਕੀ ਇਹ ਪੰਜਾਬ ਦੇ ਵਿੱਚ ਹੋ ਰਹੀਆਂ ਨਸ਼ੇ ਦੀਆਂ ਸਮੱਸਿਆਵਾਂ ਨੂੰ ਲੈ ਕੇ ਪੰਜਾਬ ਦੇ ਲਈ ਲੜਦਾ ਰਿਹਾ ਜਾਂ ਪੰਜਾਬ ਦੀ ਰਾਜਨੀਤੀ ਦਾ ਹਿੱਸਾ ਬਣ ਕੇ ਰਿਹਾ? ਕੀ ਬਤੌਰ ਸਿੱਖ ਕੀ ਇਹ ਕੇਸਾਧਾਰੀ ਅੰਮ੍ਰਿਤਧਾਰੀ ਬੱਚਾ ਹੈਗਾ? ਕੀ ਇਹ ਬਤੌਰ ਸਿੱਖ ਇਹਦੇ ਅੱਗੇ ਬੱਚੇ ਜਿਹੜੇ ਜਾਂ ਇਹਦੇ ਪਰਿਵਾਰ ਜਿਹੜੇ ਵੀ ਅੱਗੇ ਜੀ ਨੇ, ਕਿ ਉਹ ਬਤੌਰ ਗੁਰਸਿੱਖੀ ਵਾਲਾ ਜੀਵਨ ਜਿਉਂਦੇ ਆ? ਕੀ ਇਹਦੇ ਤੇ ਕੋਈ ਮਾਣ ਕਰਨ ਵਾਲੀ ਗੱਲ ਹੈਗੀ ਹੈ? ਕੋਈ ਇਦਾਂ ਦਾ ਹਿੱਸਾ ਹੈਗਾ ਕਿ ਅਸੀਂ ਇਸ ਤੇ ਮਾਣ ਕਰ ਸਕੀਏ ਬਤੌਰ ਸਿੱਖ ਜਾਂ ਪੰਜਾਬੀ? ਇਹ ਘਟਨਾ ਇਹ ਪਹਿਲੇ ਦੱਸੇ, ਅਸੀਂ ਤਾਂ ਦੱਸ ਦਿੱਤਾ ਹੈ ਕੀ ਹੈਗਾ। ਸਿੱਖਾਂ ਦੇ ਲਈ ਸਭ ਤੋਂ ਜ਼ਰੂਰੀ ਹੁੰਦੀ ਹੈ ਰਹਿਤ ਮਰਿਆਦਾ। ਰਹਿਤ ਮਰਿਆਦਾ ਦੇ ਬਿਲਕੁਲ ਖਿਲਾਫ ਚੱਲਣ ਵਾਲੇ ਲੋਕਾਂ ਚੋਂ ਇਹ ਜਿਹੜਾ ਔਰਤਾਂ ਦੇ ਲਈ ਆਪਣੇ ਮਾਨਸਿਕਤਾ ਦੇ ਵਿੱਚ, ਜ਼ਿਹਨ ਵਿੱਚ ਜਿਹੜੀਆਂ ਚੀਜ਼ਾਂ ਰੱਖਦਾ ਆ, ਜੋ ਕਰਦਾ ਆ, ਉਹ ਬਤੌਰ ਪੰਜਾਬੀ ਸਿੱਖ ਕੋਈ ਵੀ ਨਹੀਂ ਕਰਦਾ। ਈਵਨ ਰਾਜੂ ਜੀ ਤੁਸੀਂ ਵੀ, ਕਿਉਂਕਿ ਪੰਜਾਬ ਦਾ ਇੱਕ ਹੁਣ ਹਿੱਸਾ ਹੋ, ਪੰਜਾਬ 'ਚ ਰਹਿੰਦੇ, ਪੰਜਾਬੀ ਬੋਲਦੇ, ਪੰਜਾਬ 'ਚ ਹੀ ਜੰਮੇ ਪਲੇ ਵੱਡੇ ਹੋਏ ਹੋ, ਤੁਸੀਂ ਵੀ ਮੰਨਦੇ ਆ, ਜਾਂ ਹੋਰ ਵੀ ਜਿਹੜੇ ਪੰਜਾਬ 'ਚ ਰਹਿਣ ਵਾਲੇ ਲੋਕ ਜਿਹੜੇ ਬਤੌਰ ਸਿੱਖ ਨਹੀਂ ਹੈਗੇ, ਉਹ ਵੀ ਮੰਨਦੇ ਨੇ ਕਿ ਗਲਤ ਕੀ ਹੈ ਤੇ ਸਹੀ ਕੀ ਹੈ। ਤੇ ਆਪਣੇ ਆਪ ਨੂੰ ਦਾਅਵਾ ਕਰਨ ਡਿਆ ਕਿ ਮੇਰੇ ਬਾਰੇ ਜਾਣੋ ਫਿਰ ਮੇਰੇ ਬਾਰੇ ਬੋਲੋ। ਤੇ ਹੁਣ ਜਦੋਂ ਤੇਰੇ ਬਾਰੇ ਜਾਣ ਲਿਆ, ਫਿਰ ਹੁਣ ਲੋਕੀ ਤੇਰੇ ਬਾਰੇ ਜਿਹੜੇ ਹੁਣ ਸਵਾਲ ਕਰਨਗੇ ਉਹਨਾਂ ਦੇ ਜਵਾਬ ਦੇਈਂ ਆ ਕੇ। ਅਸੀਂ ਤੇ ਹੁਣ ਤੇਰੇ ਤੇ ਸਵਾਲ ਜਿਹੜੇ ਖੜੇ ਕਰਤੇ ਹੈਗੇ ਆ, ਤੇ ਇਹਨਾਂ 'ਚ ਜਿਹੜੀ ਗੱਲ ਝੂਠ ਹੋ ਗਈ ਉਹ ਵੀ ਦੱਸੀਂ ਕਿ ਤੇਰੇ ਭਰਾ ਨਹੀਂ ਨਗਾਂ ਵਾਲੀਆਂ ਮੁੰਦਰੀਆਂ ਵੇਚਦੇ ਸੀਗੇ, ਕਿ ਤੇਰੇ ਭਰਾ ਨਹੀਂ ਟੇਵੇ ਬਣਾਉਂਦੇ ਸੀਗੇ, ਤੇਰੇ ਭਰਾ ਨਹੀਂ ਹੱਥ ਪੜਦੇ ਸੀਗੇ, ਕਿ ਤੁਸੀਂ ਬਾਹਰ ਇੰਗਲੈਂਡ ਜਾ ਕੇ ਭੀਖਾਂ ਨਹੀਂ ਮੰਗਦੇ ਸੀਗੇ, ਕਿ ਤੁਸੀਂ ਆਪਣੇ ਬਾਪ ਨੂੰ ਜਿਉਂਦੇ ਨੂੰ ਹੀ ਮਰਾ ਦੱਸ ਕੇ ਹਰਜਾਨੇ ਨਹੀਂ ਲਏ? ਆ ਸਾਰੀਆਂ ਗੱਲਾਂ ਦੇ ਜਵਾਬ ਦੇ ਦੇਵੇ ਮੀਕਾ, ਫਿਰ ਤੁਸੀਂ ਉਹਨੂੰ ਪੁੱਛ ਲਿਓ ਕਿ ਮੈਂ ਸਹੀ ਹਾਂ ਜਾਂ ਗਲਤ ਆ, ਫਿਰ ਕਰ ਲਵੇ।
ਉਹ ਤਾਂ ਕਹਿੰਦੇ ਵੀ ਅਸੀਂ ਤਾਂ ਬਈ ਰੱਜੇ ਪੁੱਜੇ ਹੈਗੇ ਆ, ਸਾਡੇ ਕੋਲ ਇੰਨੀਆਂ ਗੱਡੀਆਂ, ਇੰਨੇ ਘੋੜੇ, ਇੰਨਾ ਕੁਝ ਹੈਗਾ, ਸਭ ਕੁਝ ਹੈ। ਸਵਾਲ ਚੱਕਣ ਵਾਲੇ ਤਾਂ ਇਦਾਂ ਹੀ ਸਵਾਲ ਚੱਕੀ ਜਾ ਰਹੇ ਨੇ।
ਅਸੀਂ ਦਸਾਂ ਨੋਹਾਂ ਦੀ ਕਿਰਤ ਕਰਕੇ ਕੋਈ ਚੀਜ਼ ਹਾਸਲ ਕੀਤੀ ਹੋਵੇ ਨਾ, ਫਿਰ ਉਹ ਤੋਂ ਮਾਣ ਵੀ ਕਰੀਦਾ ਹੁੰਦਾ। ਅਸੀਂ ਕਿਸੇ ਮੂਹਰੇ ਹੱਥ ਅੱਡ ਕੇ, ਭੀਖਾਂ ਮੰਗ ਕੇ, ਐਵੇਂ ਨੀਵੇਂ ਗਿਰ ਕੇ, ਆਪਣੀ ਝੂਠੀ ਸ਼ੋਹਰਤ ਲਈ ਕਿਸੇ ਔਰਤ ਨੂੰ ਬਾਜ਼ਾਰ ਵਿੱਚ ਛੇੜ ਕੇ ਜਾਂ ਉਹਨੂੰ ਚੁੰਮ ਕੇ ਚੱਟ ਕੇ, ਇਹ ਚੀਜ਼ਾਂ ਨਾਲ ਅਸੀਂ ਮਸ਼ਹੂਰ ਨਹੀਂ ਹੁੰਦੇ। ਇਹ ਤਾਂ ਮਾਣ ਕਰੇ ਕਿ ਇਹਦੀ ਕੋਈ ਰੋਇਲਟੀ ਆਪਣੀ ਕੋਈ ਚੰਗੀ ਚੀਜ਼ਾਂ ਨਾਲ ਕਮਾਈ ਹੋਵੇ। ਬਿਲਕੁਲ ਥੱਲੇ ਗਿਰ ਕੇ ਕਮਾਈ ਹੋਈ ਸ਼ੋਹਰਤ ਹੈਗੀ ਇਹਨਾਂ ਲੋਕਾਂ ਦੀ।
ਫਿਰ ਹੁਣ
ਮੈਂ ਦਿਲਜੀਤ ਦੋਸਾਂਝ ਵਾਲੀ ਗੱਲ ਜਿਹੜੀ ਤੁਸੀਂ ਕੀਤੀ ਹੈ ਨਾ, ਦੇਖੋ ਦਿਲਜੀਤ ਦੋਸਾਂਝ ਤੇ ਇਹਨਾਂ ਦੀ ਇੱਕ ਇੰਡਸਟਰੀ ਆ, ਇੰਡਸਟਰੀ ਕਰਕੇ ਇਹਨਾਂ ਦਾ ਆਪਸ ਚ ਕੀ ਲੈਣਾ ਦੇਣਾ ਆ, ਉਹ ਇੱਕ ਅਲੱਗ ਵਿਸ਼ਾ ਆ। ਮੈਂ ਦਿਲਜੀਤ ਦੋਸਾਂਝ ਦੇ ਫੇਵਰ ਵਿੱਚ ਨਹੀਂ ਇੰਟਰਵਿਊ ਕਰ ਰਿਹਾ, ਕਿਉਂਕਿ ਉਹ ਹੋ ਸਕਦਾ ਕੁਝ ਮਸਲਿਆਂ ਨੂੰ ਲੈ ਕੇ ਉਹ ਵੀ ਮਤਲਬ ਕਟਘਰੇ 'ਚ ਹੋਵੇ। ਅਸੀਂ ਉਸ ਵਿਸ਼ੇ ਨੂੰ ਉਸ ਤਰੀਕੇ ਨਾਲ ਡੀਲ ਹੀ ਨਹੀਂ ਕਰਦੇ। ਬਟ ਜਿਹੜੀ ਮੀਕੇ ਦੀ ਵਾਰ-ਵਾਰ ਆ ਕੇ ਭੜਕਾਵਟ ਪੈਦਾ ਕਰਨੀ, ਲੋਕਾਂ ਨੂੰ ਚੈਲੰਜ ਦੇਣਾ, ਉਹਨਾਂ ਦੀ ਪੋਡਕਾਸਟ ਦੀ ਵੈਲਿਊ ਦੱਸਣੀ ਜਾਂ ਉਹਨਾਂ ਦੇ ਪ੍ਰੋਗਰਾਮਾਂ ਨੂੰ ਜਿਹੜਾ ਫੇਕ ਦੱਸਣਾ, ਹੁਣ ਅੱਜ ਰਿਐਲਿਟੀ ਸਾਹਮਣੇ ਲਿਆ ਦਿੱਤੀ ਹੈ। ਹੋਰ ਇਸ ਤੋਂ ਬਾਅਦ ਵੀ ਬਹੁਤ ਕੁਝ ਹੈਗਾ ਕਹਿਣ ਕਹਾਣ ਨੂੰ, ਮੈਂ ਤਾਂ ਬੰਦੇ ਵੀ ਨਾਲ ਖੜੇ ਕਰ ਦੂੰਗਾ, ਠੀਕ ਹੈ ਨਾ? ਫਿਰ ਵੀ ਤਾਂ ਚੁੱਪ ਕਰੂਗਾ ਹੀ। ਤੇ ਹੁਣ ਇਹਨੂੰ ਚੁੱਪ ਕਰਨਾ ਚਾਹੀਦਾ, ਹੁਣ ਇਹਨੂੰ ਇਹਨਾਂ ਚੀਜ਼ਾਂ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ। ਨਾ ਉਹ ਪੰਜਾਬੀ ਨਾ ਉਹ ਸਿੱਖ, ਉਹ ਆਪਣੀ ਇੰਡਸਟਰੀ ਨਾਲ ਵਾਸਤਾ ਰੱਖੇ, ਉਧਰ ਜਿਹੜੀ ਉਹਨੇ ਖੇ ਖਾਣੀ ਉਹ ਖਾਵੇ, ਬਾਹਰ ਨਾ ਆਵੇ ਇਹਨਾਂ ਚੀਜ਼ਾਂ ਤੋਂ, ਆਪਣਾ ਆਪਣਾ ਦਾਇਰਾ ਸੀਮਿਤ ਰੱਖੇ।
ਉਹ ਤਾਂ ਕਹਿੰਦੇ ਪਏ ਨੇ ਕਿ ਵੀ ਪੰਜਾਬ ਦੇ ਵਿੱਚ ਜੋ ਪੱਤਰਕਾਰ ਪੋਡਕਾਸਟ ਕਰਦੇ ਪਏ ਨੇ, ਉਹ ਪਹਿਲਾਂ ਜਾਣਕਾਰੀ ਇਕੱਠੀ ਕਰ ਲੈਣ, ਉਸ ਤੋਂ ਬਾਅਦ ਮੇਰੇ ਉੱਪਰ ਬਿਆਨ ਦੇਣ। ਉਸ ਤੋਂ ਲਹਿਦਾ ਉਹਨਾਂ ਨੇ ਜਿਹੜੀ ਅਪਸ਼ਬਦ ਬੋਲੇ ਹੈਗੇ ਪੱਤਰਕਾਰ ਨੂੰ, ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਮੈਂ ਉਹੀ ਕਹਾਂ, ਦੇਖੋ ਕਦੀ ਵੀ ਪੱਤਰਕਾਰ ਨੂੰ ਛੇੜਨਾ ਨਹੀਂ ਚਾਹੀਦਾ ਕਿ ਪੱਤਰਕਾਰ ਆਪਣੀ ਦਿਖਾਵੇ ਐਗਜ਼ੈਕਟ ਰਿਐਲਿਟੀ, ਕਿਉਂਕਿ ਪੱਤਰਕਾਰ ਦੀ ਅਪਰੋਚ ਹੁੰਦੀ ਜ਼ਿਆਦਾ, ਉਹ ਕਿਸੇ ਆਮ ਬੰਦੇ ਨਾਲੋਂ ਜ਼ਿਆਦਾ ਪਹੁੰਚ ਰੱਖਦਾ, ਉਹਦੀ ਆਮ ਬੰਦੇ ਨਾਲੋਂ ਜ਼ਿਆਦਾ ਪਕੜ ਹੁੰਦੀ ਹੈ, ਸੋਸਾਇਟੀ 'ਚੋਂ ਵਿਚਰਦਾ ਆ, ਉਹਨੂੰ ਬੰਦਾ ਲੱਭਣਾ ਕੋਈ ਉਹਦੇ ਲਈ ਔਖੀ ਗੱਲ ਨਹੀਂ। ਇਹਨੇ ਸਮਝਿਆ ਹੋਣਾ ਕਿ ਪਤਾ ਨਹੀਂ ਕੋਈ ਇਦਾਂ ਹੀ ਮਤਲਬ ਛੋਟੇ ਲੈਵਲ ਦੇ ਉੱਤੇ ਬੰਦਾ ਆ, ਜਾਂ ਉਸ ਨੂੰ ਮੈਂ ਕਹਿੰਦਾ ਚਾਹੇ ਛੋਟੇ ਲੈਵਲ ਤੇ ਵੀ ਹੋਵੇ, ਉਹਦੀ ਰਿਐਲਿਟੀ ਨੂੰ ਚੈਲੰਜ ਜਿਹੜਾ ਨਹੀਂ ਕਰਨਾ ਚਾਹੀਦਾ। ਜੇ ਰਿਐਲਿਟੀ ਆ, ਫੇਕ ਹੈਗੀ ਆ, ਤਾਂ ਤੁਸੀਂ ਉਸ ਨੂੰ ਕਾਨੂੰਨੀ ਤੌਰ ਦੇ ਉੱਤੇ ਚੈਲੰਜ ਕਰੋ, ਜੋ ਤੁਹਾਨੂੰ ਲੱਗਦਾ ਪ੍ਰੋਸੈਸ ਚੋਂ ਲੰਘੋ, ਹਨਾ? ਮਤਲਬ ਤੁਸੀਂ ਇੱਕ ਪਾਸੇ ਬੰਦਿਆਂ ਨੂੰ ਛੇੜ ਵੀ ਰਹੇ ਹੋ, ਉੱਤੋਂ ਤੁਸੀਂ ਝੂਠ ਦੀ ਪੰਡ ਬਣ ਕੇ ਉੱਤੇ ਹਾਵੀ ਹੋਣ ਦੀ ਕੋਸ਼ਿਸ਼ ਕਰਦੇ ਹੋ, ਜਿੱਦਾਂ ਤੁਸੀਂ ਸੱਚੀ ਪਤਾ ਨਹੀਂ ਕਿੱਥੋਂ ਦੀ ਰਾਜੇ ਮਹਾਰਾਜਾ ਚੋਂ। ਤਾਂ ਇਦਾਂ ਨਹੀਂ ਕਰਨਾ ਚਾਹੀਦਾ। ਦਲੇਰ ਮਹਿੰਦੀ ਇੰਨਾ ਮਤਲਬ ਮੈਂ ਉਹਦੇ ਨਾਲ ਨਾਲ ਤਾਂ ਕੰਪੇਅਰ ਕਰ ਰਿਹਾ, ਉਹ ਇੰਨਾ ਡਾਊਨ ਟੂ ਅਰਥ ਰਿਹਾ ਕਿਸੇ ਟਾਈਮ ਕਿ ਇੱਕ ਤਿਲਕ ਵਿਹਾਰ ਵਿੱਚ ਟੇਲਰ ਦੀ ਦੁਕਾਨ ਤੇ ਦਰਜੀ ਦਾ ਕੰਮ ਵੀ ਕਰਦਾ ਰਿਹਾ। ਮਤਲਬ ਇੰਨੀ ਮਤਲਬ ਗਰੀਬੀ ਵੇਖੀ ਹੈ ਘਰਾਂ ਚੋਂ।
ਮਤਲਬ ਭਰਾ ਕਹਿ ਸਕਦੇ ਹਾਂ ਕਿ ਸਾਧ ਹੈ ਤੇ ਛੋਟਾ ਭਰਾ ਜਿਹੜਾ ਹੈਗਾ ਹੈ ਉਹ ਸਿਰੇ ਦਾ।
ਮੈਂ ਕਹਿੰਦਾ ਕਿ ਬਤੌਰ ਅਸੀਂ ਉਹਨੂੰ ਵੀ ਕਈ ਚੀਜ਼ਾਂ ਨੂੰ ਲੈ ਕੇ ਮੰਨਦੇ ਆ, ਪ੍ਰੋਬਲਮ ਮੰਨਦੇ ਆ ਦਲੇਰ ਮਹਿੰਦੀ ਨੂੰ ਵੀ, ਕਿਉਂਕਿ ਦਲੇਰ ਮਹਿੰਦੀ ਨੂੰ ਇਹਨੇ ਕਿਹਾ ਕਿ ਦਲੇਰ ਮਹਿੰਦੀ ਇੱਕ ਐਸਾ ਸ਼ਖਸ ਹੈਗਾ ਕਿ ਉਹ ਪਹਿਲੇ ਇੰਡਸਟਰੀ ਦੇ ਵਿੱਚ ਐਜ਼ ਅ ਪੰਜਾਬੀ ਸਿੰਗਰ ਵਧੀਆ ਸਾਹਮਣੇ ਆ, ਉਹਦੇ ਕਰਕੇ ਪੱਗ ਦੀ ਸ਼ਾਨ ਬਣੀ। ਜਦ ਕਿ ਉਹ ਪੱਗ ਬੰਨ੍ਹ ਕੇ ਤਾਂ ਆਇਆ ਹੀ ਨਹੀਂ ਕਦੀ ਇੰਡਸਟਰੀ 'ਚ। ਉਹ ਬਾਅਦ 'ਚ ਪੱਗ ਬੰਨ੍ਹ ਕੇ, ਪਟੇ ਵਾਲੀ ਜਿਹੜੀ ਨੱਗਾਂ ਵਾਲੀ ਪੱਗ ਬੰਨ੍ਹ ਕੇ ਆਉਣ ਲੱਗਾ। ਉਸ ਤੋਂ ਪਹਿਲੇ ਤਾਂ ਆਪਣੀ ਮਾਂ ਦਾ ਸਕਾਫ ਸਿਰ ਤੇ ਬੰਨ੍ਹ ਕੇ ਭੰਗੜੇ ਤੇ ਗਿੱਧੇ ਕਰਦਾ ਰਿਹਾ। ਜਿਹੜੇ ਬੋਲੋ ਤਾਰਾ ਰਾ ਜਾਂ ਕੱਟੇ ਤੇ ਚੜ੍ਹ ਗਈ, ਕਟੀਰੇ ਤੇ ਚੜ੍ਹ ਗਈ, ਉਹ ਉਹਨੇ ਮਾਂ ਦਾ ਸਕਾਫ ਬੰਨ੍ਹ ਕੇ ਕੀਤਾ। ਤਾਂ ਉਦੋਂ ਪੱਗ ਕਿੱਥੇ ਗਈ ਸੀਗੀ? ਉਸ ਚੀਜ਼ ਨੂੰ ਲੈ ਕੇ ਉਹ ਸ਼ੁਰੂ ਹੋਏ ਇੰਡਸਟਰੀ 'ਚ ਆਏ ਬੰਦੇ, ਸਾਡਾ ਮਜ਼ਾਕ ਦਾ ਪਾਤਰ ਬਣਾਇਆ ਜਿਹਨਾਂ ਬੰਦਿਆਂ ਨੇ। ਅੱਜ ਉਹ ਗੱਲਾਂ ਕਰਨ ਡੇ ਕਿ ਪੱਗ ਉਹਨਾਂ ਕਰਕੇ ਫੇਮਸ ਹੋਈ ਇੰਡਸਟਰੀ ਦੇ ਅੰਦਰ।
ਉਹੀ ਤਾਂ ਸਵਾਲ ਹੈ ਜੀ, ਉਹ ਕਹਿੰਦੇ ਕਿ ਬਈ ਪੱਗ ਸਾਡੇ ਕਰਕੇ ਫੇਮਸ ਹੋਈ ਹੈ ਪੂਰੇ ਪੰਜਾਬ ਦੇ ਵਿੱਚ, ਪੂਰੇ ਵਰਲਡ ਵਾਈਡ, ਅਸੀਂ ਲਿਆਉਣ ਵਾਲੇ ਆ ਪੱਗ ਨੂੰ, ਤੇ ਲੋਕ ਸਾਨੂੰ ਹੀ ਅੱਜ ਕੱਲ੍ਹ ਟੀਚਰਾਂ।
ਅਸੀਂ ਉਹਨਾਂ ਲੋਕਾਂ ਨੂੰ ਉਦੋਂ ਬੇਇੱਜ਼ਤ ਕੀਤਾ ਉਹਨਾਂ ਦਿਨਾਂ ਦੇ ਵਿੱਚ, ਮਗਰ ਚਲੋ ਬੰਦਾ ਬਹੁਤ ਡਾਊਨ ਟੂ ਅਰਥ ਹੈਗਾ, ਤਾਂ ਕਰਕੇ ਉਹ ਬੜੀ ਜਲਦੀ ਗੱਲ ਨੂੰ ਸਮਝ ਗਿਆ ਦਲੇਰ ਮਹਿੰਦੀ, ਤੇ ਉਹਨੇ ਇਸ ਚੀਜ਼ ਦੀ ਜਲਦੀ ਚੀਜ਼ ਚੇਂਜ 'ਚ ਲਿਆਇਆ। ਉਹਨੇ ਜਿਹੜੀ ਦਸਤਾਰ ਹੁਣ ਬੰਨ੍ਹ ਕੇ ਜਿਹੜੀ ਨੱਗਾਂ ਵਾਲੀ ਨਾਲ ਪੱਟੀ ਜਿਹੀ ਬੰਨ੍ਹਦਾ ਨਾ, ਉਹ ਅਸਲ 'ਚ ਮਲਕੀਤ ਸਿੰਘ ਜਿਹੜੇ ਉਹਦੇ ਸੀਨੀਅਰ ਨੇ ਇਸ ਇੰਡਸਟਰੀ ਦੇ ਸਿੰਗਰ, ਜਿਹੜੇ ਮਲਕੀਤ ਸਿੰਘ ਨੇ, ਉਹਨਾਂ ਨੂੰ ਉਹਨਾਂ ਨੇ ਮਤਲਬ ਉਹਨਾਂ ਦੀ ਪਹਿਚਾਨ ਵਰਗੀ ਆਪਣੀ ਪਹਿਚਾਨ ਬਣਾਉਣ ਦੀ ਉਹਨਾਂ ਨੇ ਜਿਹੜੀ ਕੋਸ਼ਿਸ਼ ਕੀਤੀ, ਉਹਦੇ ਨਾਲ ਉਹਨਾਂ ਦੀ ਦਸਤਾਰ ਸਿਰ ਤੇ ਆਈ ਹੈ। ਉਹਦਾ ਅਦਰਵਾਈਜ਼ ਤਾਂ ਇਹ ਮਤਲਬ ਚੁੰਨੀਆਂ ਸਿਰ ਤੇ ਬੰਨ੍ਹ ਕੇ ਨੱਚਣ ਵਾਲੇ ਬੰਦੇ ਨੇ। ਸੋ ਹੌਲੀ ਹੌਲੀ ਸੁਧਾਰ ਬੰਦੇ ਦੀ ਜ਼ਿੰਦਗੀ 'ਚ ਆਂਦਾ। ਦਲੇਰ ਮਹਿੰਦੀ ਦੀ ਜ਼ਿੰਦਗੀ 'ਚ ਸੁਧਾਰ ਆਇਆ ਤੇ ਇਹਦੀ ਜ਼ਿੰਦਗੀ 'ਚ ਵੀ ਸੁਧਾਰ ਆਵੇ, ਇਹੀ ਆਸ ਰੱਖ ਕੇ ਆਪਾਂ ਇੰਟਰਵਿਊ ਕਰ ਰਹੇ ਹਾਂ। ਤੇ ਜੇ ਇਹਨੂੰ ਲੱਗਦਾ ਕਿ ਇਹਨਾਂ ਚੀਜ਼ਾਂ ਤੋਂ ਸਬਕ ਮਿਲ ਗਿਆ, ਤੇ ਅੱਜ ਤੋਂ ਬਾਅਦ ਇਹਨਾਂ ਚੀਜ਼ਾਂ 'ਚ ਦਖਲ ਨਾ ਦੇਵੇ, ਨਾ ਹੀ ਅੰਮ੍ਰਿਤਪਾਲ ਮਹਿਰੋਂ ਜਾਂ ਉਹਦੇ ਵਰਗਾ ਕੋਈ ਹੋਰ ਸਿੰਘ ਜਿਹੜਾ ਵੀ ਕੋਈ ਸਿੱਖੀ ਕੰਮ ਦੇ ਲਈ ਤਤਪਰ ਹੈਗਾ, ਉਹਨੂੰ ਨਾ ਛੇੜੇ।
ਲੱਗਦਾ ਹੈ ਉਹਨਾਂ ਨੂੰ ਹੁਣ ਜੋ ਜਵਾਬ ਚਾਹੀਦੇ ਸੀਗੇ ਉਹ ਮਿਲ ਜਾਣਗੇ ਤੇ ਉਸ ਤੋਂ ਬਾਅਦ ਉਹ ਸ਼ਾਂਤ ਬੈਠਣਗੇ?
ਦੇਖੋ, ਸ਼ਾਂਤ ਮੇਰੇ ਹਿਸਾਬ ਨਾਲ ਹੁਣ ਉਹਨੂੰ ਹੋਣਾ ਚਾਹੀਦਾ। ਜੇ ਨਹੀਂ ਹੁੰਦਾ ਤੇ ਮੈਂ ਬਹੁਤ ਸਾਰੀਆਂ ਪਰਤਾਂ ਹੋਰ ਖੋਲੂੰਗਾ, ਫਿਰ ਜੇ ਮੈਂ ਖੋਲੂੰਗਾ ਤਾਂ ਫਿਰ ਮੈਂ ਬੰਦੇ ਵੀ ਨਾਲ ਖੜ੍ਹੇ ਕਰੂੰਗਾ। ਫਿਰ ਇਸ ਲਈ ਸਮੱਸਿਆ ਜ਼ਿਆਦਾ ਹੋ ਜੂਗੀ, ਇੰਡਸਟਰੀ 'ਚ ਬਦਨਾਮੀ ਹੋਊਗੀ ਤੇ ਇਹਨੂੰ ਵੀ ਕੰਮ ਮਿਲਣਾ ਬੰਦ ਹੋ ਜੂਗਾ। ਆਪਣੀ ਰੋਜੀ ਰੋਟੀ ਜੇ ਚਲਾਉਣੀ ਹੈ ਤੇ ਬੰਦੇ ਦਾ ਪੁੱਤ ਬਣ ਕੇ ਕਮਾਵੇ।
ਮਤਲਬ ਜੇ ਰੋਜੀ ਰੋਟੀ ਚਲਾਉਣੀ ਹੈਗੀ ਤਾਂ ਸ਼ਾਂਤੀ ਨਾਲ ਬਹਿ ਜਾਵੇ, ਕਿਉਂਕਿ ਜਿਸ ਤਰੀਕੇ ਦੇ ਨਾਲ ਹੁਣ ਬਿਆਨ ਦਿੱਤੇ ਹੈਗੇ ਆ ਮੀਕਾ ਸਿੰਘ ਹੋਰਾਂ ਵੱਲੋਂ। ਅੱਛਾ, ਇੱਕ ਸਵਾਲ ਇਹ ਹੈ ਕਿ ਮੀਕਾ ਸਿੰਘ ਪਹਿਲਾਂ ਕਦੀ ਨਹੀਂ ਬੋਲਿਆ ਇਹ ਇਦਾਂ ਦੇ ਮੁੱਦਿਆਂ ਦੇ ਉੱਪਰ, ਕਾਫੀ ਪਹਿਲਾਂ ਵੀ ਬਹੁਤ ਚਰਚਾਵਾਂ ਹੋਈਆਂ ਸੀਗੀਆਂ, ਹੁਣ ਹੀ ਕਿਉਂ ਮੀਕਾ ਸਿੰਘ ਇੰਨਾ ਐਕਟਿਵ ਹੋ ਗਏ, ਕੀ ਲੱਗਦਾ ਹੈ?
ਪਤਾ ਨਹੀਂ ਹੁਣ ਇਹਦੇ ਪਿੱਛੇ ਸਿਆਸੀ ਮੁਫਾਦ ਕੀ ਹੁੰਦਾ ਹੈ, ਕਿਉਂਕਿ ਨਾ ਕਿਸੇ ਟਾਈਮ ਇਹਦਾ ਬ੍ਰਦਰ ਵੀ ਬਹੁਤ, ਦਲੇਰ ਮਹਿੰਦੀ ਵੀ ਬਹੁਤ ਹਾਈਲਾਈਟ ਹੋਣ ਦੇ ਲਈ ਨਾ ਮਸਲਿਆਂ ਨੂੰ ਕਰੋਧਦਾ ਰਿਹਾ ਸੀਗਾ। ਤੇ ਉਦੋਂ ਇਹ ਜਿਹੜੀ ਇੰਡੀਅਨ ਪੋਲਿਟਿਕਸ ਦੇ ਵਿੱਚ ਜਿਹੜੀ ਡੀਪ ਸਟੇਟ ਹੁੰਦੀ ਹੈ, ਉਹਨਾਂ ਦੇ ਨਾਲ ਜਿੱਦਾਂ ਕੇਪੀਐਸ ਬਿੱਟੇ ਵਰਗੇ ਬੰਦੇ, ਇਹ ਵੀ ਨਾਲ ਇਹਨਾਂ ਦੇ ਲਿੰਕ ਹੋਏ ਸੀ ਕਿਸੇ ਟਾਈਮ। ਤੇ ਮੈਨੂੰ ਨਹੀਂ ਲੱਗਦਾ ਸ਼ਾਇਦ ਇਹ ਚੀਜ਼ ਜਦੋਂ ਉਹਨੇ ਇਸ ਚੀਜ਼ ਤੋਂ ਸਬਕ ਲਿਆ ਦਲੇਰ ਮਹਿੰਦੀ ਨੇ, ਤੇ ਇਹਨੂੰ ਵੀ ਲੈਣਾ ਚਾਹੀਦਾ। ਉਹ ਵੀ ਇਸ ਚੀਜ਼ ਤੋਂ ਫਿਰ ਗੈਪ ਰੱਖ ਕੇ ਆਪਣੀ ਜ਼ਿੰਦਗੀ ਜਿਹੜੀ ਉਹਨੂੰ ਇੰਡਸਟਰੀ ਦੇ ਬਤੌਰ ਇੱਕ ਜਿਉਣੀ ਚਾਹੀਦੀ ਸੀ ਸਿੰਗਰ, ਉਹ ਉਸ ਤਰੀਕੇ ਨਾਲ ਹੀ ਜੀ ਰਿਹਾ।
ਇਹ ਵੀ ਸ਼ਾਇਦ ਕਿਸੇ ਦੇ ਹੱਥੇ ਨਾ ਚੜਿਆ ਹੋਵੇ, ਜਿਸ ਕਰਕੇ ਇਦਾਂ ਦੀ ਪਬਲਿਸਿਟੀ, ਫੇਕ ਪਬਲਿਸਿਟੀ ਭਾਲਦਾ। ਤੇ ਜੇ ਥੋੜੇ ਦਿਨਾਂ 'ਚ ਸਾਹਮਣੇ ਗੱਲ ਆਣੀ ਚਾਹੀਦੀ ਮੇਰੇ ਹਿਸਾਬ ਨਾਲ ਕਿ ਕੌਣ ਇਹਦੇ ਮਗਰ ਹੈ, ਕੌਣ ਇਹਨੂੰ ਇਹ ਚੀਜ਼ਾਂ ਲਈ ਕਹਿ ਰਿਹਾ, ਉਕਸਾ ਰਿਹਾ। ਫਿਲਹਾਲ ਤੇ ਮੇਰੇ ਹੱਥ 'ਚ ਹਜੇ ਕੋਈ ਇੱਦਾਂ ਦੀ ਆਥੈਂਟਿਸਿਟੀ ਨਹੀਂ ਹੈ ਕਿ ਜਿਹਦੇ ਕਰਕੇ ਮੈਂ ਕਹਿ ਸਕਾਂ ਕਿ ਫਲਾਣੇ ਕਾਰਨਾਂ ਕਰਕੇ ਇੱਦਾਂ ਕਰ ਰਿਹਾ।
ਜੇਕਰ ਹੁਣ ਚੁੱਪ ਨਹੀਂ ਬੈਠਦੇ ਨੇ ਮਿਕਾ ਸਿੰਘ, ਫਿਰ ਤੁਹਾਡੇ ਵੱਲੋਂ ਕੀ ਕੁਝ ਕੀਤਾ ਜਾਵੇਗਾ? ਬਸ
ਨਹੀਂ, ਫਿਰ ਅਗਲਾ ਇੰਟਰਵਿਊ ਅਸੀਂ ਸਟੂਡੀਓ 'ਚ ਕਰਾਂਗੇ ਪ੍ਰੋਪਰ ਤਰੀਕੇ ਨਾਲ ਵਿਦ ਐਵੀਡੈਂਸ।
ਚਲੋ ਠੀਕ ਹੈ ਜੀ, ਸ਼ੁਕਰੀਆ ਜੀ ਬਹੁਤ ਬਹੁਤ। ਤਾਂ ਹਰਜਿੰਦਰ ਸਿੰਘ ਜਿੰਦਾ ਹੋਰੀ ਸਾਡੇ ਨਾਲ ਨੇ, ਗੱਲਬਾਤ ਕੀਤੀ ਹੈ। ਤਾਂ ਜੇਕਰ ਹੁਣ ਵੀ ਮਿਕਾ ਸਿੰਘ ਹੋਰਾਂ ਨੂੰ ਆਪਣੇ ਸਵਾਲਾਂ ਦੇ ਜਵਾਬ ਨਹੀਂ ਮਿਲੇ ਤਾਂ ਉਹ ਇੱਕ ਵਾਰ ਦੁਬਾਰਾ ਤੋਂ ਜਿਹੜਾ ਹੈ ਉਹ ਸੋਚ ਵਿਚਾਰ ਕਰਨ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਪਰਤਾਂ ਖੋਲੀਆਂ ਨੇ, ਉਸ ਤੋਂ ਬਾਅਦ ਉਹਨਾਂ ਨੂੰ ਸਮਝ ਆਉਣਾ ਚਾਹੀਦਾ ਹੈਗਾ ਹੈ ਕਿ ਪੱਤਰਕਾਰ ਹਮੇਸ਼ਾ ਹੀ ਐਗਜ਼ੈਕਟ ਅਤੇ ਸੱਚੀਆਂ ਗੱਲਾਂ ਖੋਲ ਕੇ ਸਾਹਮਣੇ ਰੱਖਦੇ ਨੇ। ਕੈਮਰਾ ਪਰਸਨ ਪੰਕਜ ਦੇ ਨਾਲ Raju Gupta, ਜਲੰਧਰ।